ਅਕਾਲੀ ਦਲ ਦੀ ਪੁਨਰ ਸਰਜੀਤੀ ਕਰਕੇ ਪੰਥ ਔਰ ਪੰਜਾਬ ਨੂੰ ਇੱਕ ਨਵੀਂ ਲੀਡਰਸ਼ਿਪ ਦੇ ਕੇ ਪੰਥ ਔਰ ਪੰਜਾਬ ਦੇ ਭਲੇ ਲਈ ਇਕੱਤਰ ਹੋਏ ਆ। ਉਹ ਕੁਰਬਾਨੀ ਔਰ ਤਿਆਗ ਦਾ ਜਜ਼ਬਾ ਜਿਹੜਾ ਕਿਸੇ ਟਾਈਮ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਦੇਖਣ ਨੂੰ ਮਿਲਿਆ ਕਰਦਾ ਸੀ, ਸੰਤਾਂ ਦੇ ਟਾਈਮ ਤੇ ਉਹ ਹੌਲੀ ਹੌਲੀ ਅਲੋਪ ਹੁੰਦਾ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋਈ ਹੈ। ਇਹ ਬਹੁਤ ਲੰਮੇ ਸਮੇਂ ਤੋਂ ਬਾਅਦ ਧਰਮ ਅਤੇ ਰਾਜਨੀਤੀ ਦਾ ਸੁਮੇਲ ਹੋਇਆ, ਧਰਮ ਦਾ ਰਾਜਨੀਤੀ ਤੇ ਕੁੰਡਾ ਕਾਇਮ ਹੋਇਆ। ਦੋਨੋਂ ਇਹ ਮਹਾਨ ਸ਼ਖਸੀਅਤਾਂ ਗਿਆਨੀ Harpreet ਸਿੰਘ ਜੀ ਅਤੇ ਪੰਥਕ ਕੌਂਸਲ ਦੀ ਚੇਅਰਪਰਸਨ ਬੀਬਾ ਸਤਵੰਤ ਬਾਅਦ ਸੰਤਾਂ ਦੇ ਟਾਈਮ ਤੋਂ ਬਾਅਦ ਹੁਣ ਕਿਤੇ ਧਰਮ ਅਤੇ ਰਾਜਨੀਤੀ ਦਾ ਸੁਮੇਲ ਹੋਇਆ, ਜਿੱਥੇ ਨਿਸ਼ਕਾਮ ਸੇਵਾ ਹੈ ਜਿਹੜੀ ਲੀਡਰਸ਼ਿਪ ਦੇ ਰੂਪ ਵਿੱਚ ਸਾਨੂੰ ਮਿਲੀ ਹੈ, ਜੋ ਉਹਨਾਂ ਨੂੰ ਕਿਸੇ ਨੂੰ ਮੁੱਖ ਮੰਤਰੀ ਜਾਂ ਹੋਰ ਅਹੁਦਿਆਂ ਦੀ ਲਾਲਸਾ ਨਹੀਂ ਹੈ, ਸਿਰਫ ਪੰਥ ਦੀ ਚੜ੍ਹਦੀ ਕਲਾ ਦੀ ਭਾਵਨਾ ਹੈ। ਸਾਧ ਸੰਗਤ ਜੀ, ਅੱਜ ਆਪਾਂ ਬਹੁਤ ਲੰਮੇ ਸਮੇਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਕਰਕੇ ਪੰਥ ਔਰ ਪੰਜਾਬ ਨੂੰ ਇੱਕ ਨਵੀਂ ਲੀਡਰਸ਼ਿਪ ਦੇ ਕੇ ਪੰਥ ਔਰ ਪੰਜਾਬ ਦੇ ਭਲੇ ਲਈ ਇਕੱਤਰ ਹੋਏ ਆ। ਉਹ ਕੁਰਬਾਨੀ ਔਰ ਤਿਆਗ ਦਾ ਜਜ਼ਬਾ ਜਿਹੜਾ ਕਿਸੇ ਟਾਈਮ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਦੇਖਣ ਨੂੰ ਮਿਲਿਆ ਕਰਦਾ ਸੀ, ਸੰਤਾਂ ਦੇ ਟਾਈਮ ਤੇ ਉਹ ਹੌਲੀ ਹੌਲੀ ਅਲੋਪ ਹੁੰਦਾ ਗਿਆ। ਨਿੱਜ ਅਤੇ ਸੱਤਾ ਦੀ ਲਾਲਸਾ ਭਾਰੂ ਹੁੰਦੀ ਗਈ, ਵਰਕਰ ਨਵਾਜ਼ੀ ਖਤਮ ਹੁੰਦੀ ਗਈ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸੀ ਜਿਹੜੀ ਉਹ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਅਤੇ ਚਾਪਲੂਸਾਂ ਦੇ ਘੇਰੇ ਵਿੱਚ ਉਲਝ ਕੇ ਰਹਿ ਗਈ, ਜਿੱਥੋਂ ਪੰਥ ਪਿੱਛੇ ਹਟਿਆ ਔਰ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਗਿਆ। ਸਿੰਘ ਸਾਹਿਬ ਸੁਸ਼ੋਭਿਤ ਨੇ ਸਟੇਜ ਤੇ, ਉਸ ਦਰਦ ਨੂੰ ਸਮਝ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਦਖਲ ਅੰਦਾਜ਼ੀ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਕੌਮ ਦੀ ਔਰ ਪੰਜਾਬ ਦੀ ਅਗਵਾਈ।
ਪੰਦਰਾਂ ਲੱਖ ਦੀ ਭਰਤੀ ਬਿਨਾਂ ਕਿਸੇ ਸੈਟਅਪ, ਬਿਨਾਂ ਕਿਸੇ ਪੋਲੀਟੀਕਲ ਪਾਰਟੀ ਤੋਂ ਸੰਗਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੀਤੀ। ਅੱਜ ਉਹਦਾ ਰੂਪ ਹੈ ਜਿਹੜਾ ਉਹ ਸਹਿਯੋਗ ਦਾ ਸਾਨੂੰ ਠਾਠਾਂ ਮਾਰਦਾ ਇਕੱਠ ਨਜ਼ਰ ਆ ਰਿਹਾ। ਔਰ ਸਾਧ ਸੰਗਤ ਜੀ, ਇਹ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋਈ ਹੈ, ਇਹ ਬਹੁਤ ਲੰਮੇ ਸਮੇਂ ਤੋਂ ਬਾਅਦ ਧਰਮ ਅਤੇ ਰਾਜਨੀਤੀ ਦਾ ਸੁਮੇਲ ਹੋਇਆ, ਧਰਮ ਦਾ ਰਾਜਨੀਤੀ ਤੇ ਕੁੰਡਾ ਕਾਇਮ ਹੋਇਆ। ਦੋਨੋਂ ਇਹ ਮਹਾਨ ਸ਼ਖਸੀਅਤਾਂ ਗਿਆਨੀ Harpreet ਸਿੰਘ ਜੀ ਅਤੇ ਪੰਥਕ ਕੌਂਸਲ ਦੀ ਚੇਅਰਪਰਸਨ ਬੀਬਾ ਸਤਵੰਤ ਕੌਰ ਜੀ, ਦੋਨਾਂ ਦਾ ਕੋਈ ਸਵਾਰਥ ਨਹੀਂ ਹੈ। ਦੋਨਾਂ ਨੇ ਕਿਸੇ ਨੇ ਮੁੱਖ ਮੰਤਰੀ ਮੰਤਰੀ ਨਹੀਂ ਬਣਨਾ, ਸਿਰਫ ਕੌਮੀ ਦਰਦ ਹੈ ਜਿਸ ਦਰਦ ਲਈ ਉਹ ਤੁਰੇ ਨੇ ਕਿ ਅੱਜ ਪੰਥ ਔਰ ਪੰਜਾਬ ਨੂੰ ਲੋੜ ਹੈ ਨਿਸ਼ਕਾਮ ਆਗੂਆਂ ਦੀ। ਔਰ ਉਹ ਦੋਨੋਂ ਸ਼ਖਸੀਅਤਾਂ ਜਿਸ ਤਰ੍ਹਾਂ ਪੰਥ ਪ੍ਰਸਤੀ ਔਰ ਆਪਦੀ ਵਿਰਾਸਤ ਨੂੰ ਕਾਇਮ ਰੱਖ ਕੇ ਸਾਨੂੰ ਸੇਧ ਦੇਣਗੀਆਂ, ਅਸੀਂ ਉਸ ਤੇ ਪਹਿਰਾ ਦੇਣਾ। ਔਰ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਸਿਰਫ ਆਪਦੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਸੱਤਾ ਨੂੰ ਵਰਤਿਆ, ਉਹਨਾਂ ਤੋਂ ਪੰਥ ਔਰ ਪੰਜਾਬ ਦਾ ਖਹਿੜਾ ਛਡਾਉਣਾ। ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੇ ਅੱਜ ਜੋ ਸਮਾਂ ਹੈ, ਅੱਜ ਜੋ ਇਹ ਪਲੇਟਫਾਰਮ ਸਿਰਜਿਆ ਗਿਆ ਸੰਗਤ ਦੇ ਸਹਿਯੋਗ ਨਾਲ, ਅੱਜ ਹੋਰ ਕੋਈ ਪਾਰਟੀ ਨਹੀਂ ਹੈ ਪੰਜਾਬ 'ਚ ਜਿਹੜੀ ਪੰਥ ਔਰ ਪੰਜਾਬ ਦੀ ਗੱਲ ਕਰਦੀ ਹੋਵੇ। ਆ ਜਿਹੜੇ ਆਪਾਂ ਤਜਰਬੇ ਕਰ ਕਰਕੇ ਫੇਲ ਹੋ ਰਹੇ ਆ, ਝਾੜੂ, ਕਾਂਗਰਸ ਜਾਂ ਹੋਰ ਪਾਰਟੀਆਂ ਦੇ, ਇਹਨਾਂ ਤੋਂ ਵੀਰੋ ਖਹਿੜਾ ਛਡਾ ਕੇ ਗਿਆਨੀ Harpreet ਸਿੰਘ ਜੀ ਉਹਨਾਂ ਦੀ ਅਗਵਾਈ 'ਚ ਔਰ ਬੀਬਾ ਸਤਵੰਤ ਕੌਰ ਉਹਨਾਂ ਦੀ ਅਗਵਾਈ 'ਚ ਆਪਾਂ ਪੰਥ ਪ੍ਰਸਤ ਹੋਣ ਦਾ ਸਬੂਤ ਦਈਏ ਔਰ ਪੰਥਕ ਮਸਲੇ, ਪੰਜਾਬ ਦੇ ਮਸਲੇ ਜਿਨ੍ਹਾਂ ਨੂੰ ਅਸੀਂ ਤਿਲਾਂਜਲੀ ਦੇ ਚੁੱਕੀਆਂ ਨੇ ਸਾਡੀਆਂ ਸਾਰੀਆਂ ਪਾਰਟੀਆਂ, ਉਹਨਾਂ ਨੂੰ ਦੁਬਾਰਾ ਹੱਲ ਕਰਵਾਉਣ ਲਈ ਯਤਨਸ਼ੀਲ ਰਹੀਏ। ਔਰ ਮੈਨੂੰ ਇਸ ਗੱਲ ਦੀ ਵੀ ਆਸ ਨਹੀਂ ਹੈ, ਸਾਨੂੰ ਪੂਰਨ ਵਿਸ਼ਵਾਸ ਹੈ ਕਿ ਗਿਆਨੀ Harpreet ਸਿੰਘ ਹੋਣਾਂ ਤੇ ਜੋ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਕਿਉਂਕਿ ਗੁਰਬਾਣੀ ਦੇ ਗਿਆਤਾ ਵੀ ਨੇ ਔਰ ਦੂਰ ਅੰਦੇਸ਼ੀ ਸਮਝ ਵੀ ਹੈ ਕੌਮੀ ਮਸਲਿਆਂ ਦੀ, ਇਸੇ ਤਰ੍ਹਾਂ ਬੀਬਾ ਜੀ ਨੂੰ ਹੈ। ਇਹ ਸਾਡੇ ਸਾਰੇ ਮਸਲੇ ਕੇਂਦਰ ਦੀਆਂ ਸਰਕਾਰਾਂ ਨਾਲ ਬੈਠ ਕੇ ਸੁਚੱਜੇ ਢੰਗ ਨਾਲ ਪੇਸ਼ ਕਰਕੇ ਹੱਲ ਕਰਾਉਣ ਦੀ ਸਮਰੱਥਾ ਰੱਖਦੇ ਨੇ। ਸੋ ਸਾਡੀ ਲੀਡਰਸ਼ਿਪ ਨੂੰ ਸਹਿਯੋਗ ਸੰਗਤ ਵੱਲੋਂ ਜੋ ਪਿਆਰ ਮਿਲ ਰਿਹਾ, ਉਸ ਨੂੰ ਹੋਰ ਆਉਣ ਵਾਲੇ ਸਮੇਂ ਵਿੱਚ ਵੱਡੇ ਪ੍ਰੋਗਰਾਮ ਉਲੀਕ ਕੇ ਕਾਮਯਾਬ ਕਰੀਏ। ਔਰ ਮੈਂ ਇਹ ਵੀ ਉਮੀਦ ਕਰਦਾ ਕਿ ਅੱਜ ਗਿਆਰਾਂ ਤਰੀਕ ਨੂੰ ਗਿਆਨੀ ਜੀ ਪ੍ਰਧਾਨ ਬਣੇ, ਸਾਰਾ ਆਪਣਾ ਡੈਲੀਗੇਟ ਇਜਲਾਸ ਹੋ ਕੇ ਆਪਣੀ ਚੋਣ ਹੋਈ। ਅੱਜ ਪਹਿਲਾ ਪ੍ਰੋਗਰਾਮ ਹੈ ਔਰ ਐਡੀ ਗਰਮੀ ਹੋਣ ਦੇ ਬਾਵਜੂਦ ਐਡੀ ਵੱਡੀ ਗਿਣਤੀ ਵਿੱਚ ਸੰਗਤ ਨੇ ਜੋ ਪਿਆਰ ਔਰ ਸਤਿਕਾਰ ਦਿੱਤਾ, ਉਥੇ ਮੈਂ ਸਮੁੱਚੇ ਜ਼ਿਲ੍ਹਾ ਸੰਗਰੂਰ ਦੀ ਸਾਰੀ ਲੀਡਰਸ਼ਿਪ, ਮਲੇਰਕੋਟਲਾ, ਬਰਨਾਲੇ ਦੇ ਆਗੂ ਸਾਹਿਬਾਨ, ਹੋਰ ਵੀ ਜਿੱਥੋਂ ਸੰਗਤ ਪਹੁੰਚੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਔਰ ਗਿਆਨੀ Harpreet ਸਿੰਘ ਜੀ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਵੀ ਦਿਵਾਉਂਦੇ ਆ ਕਿ ਜੋ ਵੀ ਪ੍ਰੋਗਰਾਮ ਪੰਥ ਔਰ ਪੰਜਾਬ ਦੇ ਭਲੇ ਲਈ ਤੁਸੀਂ ਦੇਵੋਗੇ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਜਿੱਥੇ ਸਾਰਾ ਪੰਜਾਬ ਤੁਰੂਗਾ, ਇਹ ਇਲਾਕੇ ਵੀ ਮੋਹਰੀ ਹੋ ਕੇ ਤੁਹਾਡੇ ਹਰ ਹੁਕਮ ਦੀ ਪਾਲਣਾ ਵੀ ਕਰਨਗੇ ਔਰ ਵੱਡੀ ਗਿਣਤੀ ਵਿੱਚ ਉਹਨਾਂ ਪ੍ਰੋਗਰਾਮਾਂ ਵਿੱਚ ਸ਼ਾਮਲ ਵੀ ਹੋਵਾਂਗੇ। ਸੋ ਮੈਂ ਆਪਣੇ ਵੱਲੋਂ ਜਿੱਥੇ ਸੰਤ ਮਹਾਂਪੁਰਸ਼ਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਦਾ, ਉੱਥੇ ਇੱਕ ਬੇਨਤੀ ਕਰਕੇ ਬੇਨਤੀ ਸਮਾਪਤ ਕਰਦਾ ਕਿ ਬੜੀ ਦੇਰ ਬਾਅਦ, ਸੰਤਾਂ ਦੇ ਟਾਈਮ ਤੋਂ ਬਾਅਦ ਹੁਣ ਕਿਤੇ ਧਰਮ ਅਤੇ ਰਾਜਨੀਤੀ ਦਾ ਸੁਮੇਲ ਹੋਇਆ, ਜਿੱਥੇ ਨਿਸ਼ਕਾਮ ਸੇਵਾ ਹੈ ਜਿਹੜੀ ਲੀਡਰਸ਼ਿਪ ਦੇ ਰੂਪ ਵਿੱਚ ਸਾਨੂੰ ਮਿਲੀ ਹੈ, ਜੋ ਉਹਨਾਂ ਨੂੰ ਕਿਸੇ ਨੂੰ ਮੁੱਖ ਮੰਤਰੀ ਜਾਂ ਹੋਰ ਅਹੁਦਿਆਂ ਦੀ ਲਾਲਸਾ ਨਹੀਂ ਹੈ, ਸਿਰਫ ਪੰਥ ਦੀ ਚੜ੍ਹਦੀ ਕਲਾ ਦੀ ਭਾਵਨਾ ਹੈ। ਸੋ ਇਸ ਕਰਕੇ ਜਿੱਥੇ ਨਿਸ਼ਕਾਮਤਾ ਹੁੰਦੀ ਹੈ, ਉੱਥੇ ਪਿਆਰ ਔਰ ਸਤਿਕਾਰ ਔਰ ਸਹਿਯੋਗ ਵੀ ਮਿਲਦਾ। ਸੋ ਅੱਜ ਆਪਾਂ ਸੰਤਾਂ ਦੀ ਬਰਸਲਾਨਾ ਬਰਸੀ ਤੇ ਇਹ ਪ੍ਰਣ ਕਰੀਏ ਕਿ ਜਿਸ ਤਰ੍ਹਾਂ ਦੀ ਨਿਸ਼ਕਾਮ ਲੀਡਰਸ਼ਿਪ ਤੁਸੀਂ ਕੱਢ ਕੇ ਦਿੱਤੀ ਹੈ ਕੌਮ ਨੂੰ, ਸੰਗਤ ਨੇ, ਡੈਲੀਗੇਟ ਹਾਊਸ ਨੇ, ਉਹਨਾਂ ਦੀ ਪਿੱਠ ਤੇ ਖੜੀਏ ਔਰ ਜਿਹੜੇ ਲੋਕ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਆਪਣੀ ਜਗੀਰ ਸਮਝ ਕੇ ਵਰਤਣ ਦਾ ਯਤਨ ਕਰਦੇ ਨੇ, ਉਹਨਾਂ ਤੋਂ ਗੁਰੇਜ਼ ਕਰੀਏ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ, ਜਿੱਥੇ ਉਸ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਦਾ, ਉੱਥੇ ਸਾਡੇ ਜ਼ਿਲ੍ਹੇ ਦੀ ਸਾਰੀ ਹੀ ਲੀਡਰਸ਼ਿਪ।